ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਨੂੰ ਇੱਕ ਵੱਡੀ ਮਿਲੀ ਕਾਮਯਾਬੀ, ਜਦੋਂ ਉਹਨਾਂ ਨੇ ਇੱਕ ਦੋਸ਼ੀ ਰਛਪਾਲ ਸਿੰਘ ਨੂੰ 5 ਕਿਲੋ 500 ਗ੍ਰਾਮ ਹੈਰੋਇਨ, 50,000 drug money ਅਤੇ ਇੱਕ ਮੋਟਰਸਾਈਕਲ ਸਮੇਤ ਕੀਤਾ ਕਾਬੂ। ਐਸਐਸਪੀ ਫਿਰੋਜ਼ਪੁਰ ਨੇ ਪ੍ਰੈਸ ਵਾਰਤਾ ਕਰ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਸੀਆਈਏ ਜ਼ੀਰਾ ਨੇ ਇੱਕ ਦੋਸ਼ੀ ਨੂੰ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ, ਜਿਸ ਦੇ ਕੋਲੋਂ 5 ਕਿਲੋ 500 ਗ੍ਰਾਮ ਹੈਰੋਇਨ, 50,000 drug money ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਦੋਸ਼ੀ ਦੀ ਉਮਰ 25 ਸਾਲ ਹੈ ਅਤੇ ਪੈਸੇ ਦੀ ਲਾਲਚ ਨੇ ਇਸ ਨੂੰ ਇਸ ਕੰਮ ਦੇ ਵਿੱਚ ਪਾਇਆ ਹੈ ਅਤੇ ਉਸ ਦੀ ਮਨਸ਼ਾ ਇਹ ਸੀ ਕਿ ਉਸ ਨੇ ਪੈਸੇ ਇਕੱਠੇ ਕਰਕੇ ਆਪਣੇ ਆਪ ਨੂੰ ਫਿਲਮ ਡਾਇਰੈਕਟਰ ਬਣਨਾ ਚਾਹੁੰਦਾ ਸੀ ਅਤੇ ਉਹਦੇ ਕੋਲੋਂ ਪੁੱਛ-ਗਿੱਛ ਦੇ ਵਿੱਚ ਹੋਰ ਵੀ ਕਈ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਫਿਰੋਜ਼ਪੁਰ ਤੋਂ ਮਨਜੀਤ ਸਿੰਘ ਦੀ ਰਿਪੋਰਟ।
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਚਲਾਇਆ ਗਿਆ ਹੈ, ਇਹਦੇ ਵਿੱਚ ਲਗਾਤਾਰ ਜਿਹੜੀ ਫਿਰੋਜ਼ਪੁਰ ਪੁਲਿਸ ਨੂੰ ਸਫਲਤਾ ਮਿਲਦੀ ਆ ਰਹੀ ਹੈ। ਉਸ ਦੇ ਚੱਲਦਿਆਂ ਇੱਕ ਹੋਰ ਬੜੀ ਵਧੀਆ ਸਫਲਤਾ ਮਿਲੀ ਜਦੋਂ ਸਾਡੀ ਸੀਆਈਏ, ਆਪਣਾ ਸੀਆਈਏ ਜ਼ੀਰਾ ਵੱਲੋਂ ਅਤੇ ਥਾਣਾ ਸਦਰ ਦੇ ਵਿੱਚ ਜ਼ੀਰੇ ਦੇ ਵਿੱਚ ਜਦੋਂ ਪਰਚਾ ਦਰਜ ਕਰਕੇ 109 ਨੰਬਰ 5 ਕਿਲੋ 500 ਗ੍ਰਾਮ ਹੈਰੋਇਨ, 50,000 ਜਿਹੜੇ ਡਰੱਗ ਮਨੀ ਤੇ ਇੱਕ ਮੋਟਰਸਾਈਕਲ ਹੀਰੋ ਹੋਂਡਾ ਡੀਲਕਸ ਜਿਹੜਾ ਇਹ ਰਿਕਵਰ ਕਰਨ ਵਿੱਚ ਕਾਮਯਾਬੀ ਹਾਸਲ ਹੋਈ ਹੈ। ਐਵੇਂ ਇੱਕ ਮੁਕੱਦਮਾ ਨੰਬਰ 118 ਰੂਰਲ ਡੀਐਸਪੀ ਫਿਰੋਜ਼ਪੁਰ ਐਸਐਚਓ ਕੁਲਗੜੀ ਵੱਲੋਂ ਜਿਹੜਾ ਦਰਜ ਕਰਕੇ ਉਹਨਾਂ ਤੋਂ ਜਿਹੜੇ ਤਿੰਨ ਮੋਟਰਸਾਈਕਲ ਜਿਹੜੇ ਚੋਰੀ ਦੇ ਆ ਬਿਨਾਂ ਨੰਬਰ, ਇਹ ਬਰਾਮਦ ਕਰਕੇ ਇਹ ਵੀ ਇੱਕ ਵਧੀਆ ਸਫਲਤਾ ਹਾਸਲ ਹੋਈ ਹੈ। ਜਿਹੜੇ 118 ਨੰਬਰ, 109 ਨੰਬਰ ਮੁਕੱਦਮਾ ਹੈ, ਜਿਸ ਦੇ ਵਿੱਚ ਇਨਫੋਰਮੇਸ਼ਨ ਸੀਗੀ ਸਾਡੇ ਸੀਆਈਏ ਇੰਚਾਰਜ ਜ਼ੀਰਾ ਕੋਲ ਤੇ ਇਹਨਾਂ ਦੀ ਸਾਰੀ ਟੀਮ ਨੇ, ਇਹਨਾਂ ਨੇ ਰਲ ਕੇ ਬੜੀ ਵਧੀਆ ਕਾਰਵਾਈ ਕਰਦੇ ਹੋਏ ਤੇ ਅਤੇ ਜਿਹੜਾ ਐਸਐਚਓ ਸਦਰ ਜ਼ੀਰਾ, ਇਹਨਾਂ ਨੇ ਕਾਰਵਾਈ ਵਧੀਆ ਕਰਦੇ ਹੋਏ ਆ ਜਿਹੜੀ 5 ਕਿਲੋ 500 ਗ੍ਰਾਮ ਹੈਰੋਇਨ ਰਿਕਵਰ ਕੀਤੀ ਹੈ। ਇਹਦੇ ਨਾਲ ਸਾਡੇ ਹੋਰ ਵੀ ਕਈ ਜਿਹੜਾ ਬੈਕਵਰਡ ਤੇ ਫਾਰਵਰਡ ਲਿੰਕੇਜਸ ਤੇ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਆਉਂਦੇ ਦਿਨਾਂ ਦੇ ਵਿੱਚ ਹੋਰ ਰਿਕਵਰੀ ਹੋਣ ਦੀ ਵੀ ਸੰਭਾਵਨਾ ਹੈ ਤੇ ਤੁਹਾਨੂੰ ਉਸ ਸੰਬੰਧੀ ਵੀ ਜਾਣਕਾਰੀ ਦਿੱਤੀ ਜਾਊਗੀ ਜੀ। ਹਾਂਜੀ, 50,000 ਜਿਹੜੇ ਡਰੱਗ ਮਨੀ ਇਹ ਤੋਂ ਬਰਾਮਦ ਹੋਈ।
ਸਰ, ਕਿੰਨੇ ਦੋਸ਼ੀ ਫੜੇ ਗਏ ਜੀ?
ਇਹਦੇ ਵਿੱਚ ਰਛਪਾਲ ਸਿੰਘ ਉਰਫ ਪੀਕੇ, ਉਮਰ 25 ਕੁ ਸਾਲ ਹੈ, ਪੁੱਤਰ ਪ੍ਰੀਤਮ ਸਿੰਘ ਵਾਸੀ ਚੱਕ ਦੋਨਾ ਰਹੀਮੇ ਕੇ ਮਮਦੋਟ ਦਾ ਇਹ ਗ੍ਰਿਫਤਾਰ ਕੀਤਾ ਜੀ।
ਸਰ, ਪਹਿਲਾਂ ਵੀ ਕੋਈ ਕੇਸ ਹੈਗੇ ਨੇ?
ਇਹਦੇ ਤੇ ਪਹਿਲਾਂ ਨਹੀਂ ਹੈ ਜੀ। ਨਹੀਂ, ਇਹ ਹਜੇ ਇਹਦੀ ਪੁੱਛਗਿੱਛ ਚੱਲ ਰਹੀ ਹੈ ਜੀ। ਜਿੱਥੋਂ ਇਹ ਲੈ ਕੇ ਆਇਆ, ਬੈਕਵਰਡ ਲਿੰਕੇਜਸ ਤੇ ਇਸ ਤੋਂ ਅੱਗੇ ਕਿਸੇ ਨੂੰ ਵੇਚਦਾ ਵੀ ਹੈ, ਉਹ ਸਾਰੀਆਂ ਬੈਕਵਰਡ ਤੇ ਫਾਰਵਰਡ ਲਿੰਕੇਜਸ ਸਾਨੂੰ ਜਿਹੜੀ ਪੁੱਛਗਿੱਛ ਦੌਰਾਨ ਸਾਹਮਣੇ ਆਏ ਆ, ਉਹਨਾਂ ਤੇ ਸਾਡੀਆਂ ਟੀਮਸ ਬਣੀਆਂ। ਅਸੀਂ ਉਹਨਾਂ ਆਉਂਦੇ ਦਿਨਾਂ ਦੇ ਵਿੱਚ ਉਹਨਾਂ ਨੂੰ ਵੀ ਫੜ ਕੇ ਉਹਨਾਂ ਤੋਂ ਵੀ ਵੱਧ ਤੋਂ ਵੱਧ ਰਿਕਵਰੀ।